ਅਲਰੇਡੀ ਹੈ ਜੀ ਇਹਨਾਂ ਦਾ ਬੱਚਾ ਹੈ ਇਹ ਮੇਰੇ ਘਰੇ ਤਕਰੀਬਨ ਅਜ 6-7 ਸਾਲ ਤੋਂ ਮੇਰੇ ਘਰੇ ਕੰਮ ਕਰਦੇ ਆ ਇਹਨਾਂ ਦੀ ਕੁੜੀਆ ਮੇਰੇ ਘਰੇ ਪਲੀ ਵੱਡੀ ਹੈ ਮੇਰੇ ਬੱਚਿਆਂ ਨਾਲ ਹੀ ਬੜੀ ਹੋਈ ਹੈ ਜੀ ਤੇ 6ਵੀਂ ਕਲਾਸ ਚ ਪੜਦੀ ਹੈ ਉਹ ਤੇ 6ਵੀਂ ਕਲਾਸ ਚ ਪੜਦੀ ਹੈ ਜਦੋਂ ਇਹ ਹਾਸਾ ਹੋਇਆ ਇਹਨਾਂ ਨੇ ਮੈਨੂੰ ਦੱਸਿਆ ਮੈਂ ਇਹ ਜੋ ਹੁਣ ਚੰਡੀਗੜ੍ਹ ਆ ਕੇ মিডিਆ ਕੋਲ ਬਤਾ ਰਿਹਾ ਹਾਂ ਇਹ ਸਾਰਾ মিডিਆ ਕੋਲ ਮੈਂ ਲੁਧਿਆਣਾ ਵੀ ਬਤਾ ਚੁੱਕਾ ਹਾਂ ਇੱਕ ਵਾਰ ਨਹੀਂ ਦੋ-ਤਿੰਨ 3 ਵਾਰ ਬਤਾ ਚੁੱਕਾ ਹਾਂ ਸੀਪੀ ਸਾਹਿਬ ਦੇ ਦਫ਼ਤਰ ਵੀ ਬੈਠ ਚੁੱਕੇ ਆ हम सारे बैठे हैं परिवार बेचारा सी पी साहब के दफ्तर के गेट के बाहर बैठा है सी पी साहब बैठने भी नहीं देते हैं वहाँ पे बुला लेते हैं अंदर लेकिन हल कोई नहीं करूस है कि मुजरिम ने से दो को पकड़ लिया है जब भी जाओ कहते जी दो को पकड़ लिया छः महीने हो गए हैं बाकी वहाँ शर्या हम घूम रहे हैं प्रेस कॉन्फ्रेंस भी कर रहे हैं दारू भी पी रहे हैं उनकी वीडियो है हमने सी साहब को भी दिखाई है और के एक हैप्पी बर्थडे भी मनाया जा रहा है जी जो प्रशासन के उच्च अधिकारी हैं जूकदार लोग हैं जो उस बच्चे के पेट में जो भी प्रेगनेंसी के दौरान एक लेडीज को या जो भी दर्द होता है वो हुआ तो एक जीवन चौथ तो मेडिकल है वहाँ जाके इसने दवाई ली एक बार ली दो बार ली जब भी दर्द होता तो उसने देखा उसको डाउट हुआ तो उसने इसका बाथरूम वगैरह टेस्ट किया हुआ बच्चे का जब टेस्ट किया तो उसमें प्रेगनेंसी आई उन्होंने फिर कहा कि तू तो ठीक है अपने माँ बाप को बुला जब माफ बना रहे और उस बंदे वो कह रहा कि मैं हूँ नहीं चलो मान के तू नहीं है तो तीसरे महीने एफ आई आर हुई चौथे महीने जमानत क्यों लगा रहे ये जी की कोर्ट से उन्हें जमानत लगी जो रिजेक्ट होगी तीसरे महीने एफ आई आई है चौथे महीने जमानत तो लगा रहा है एंटीसैफ्टी बिल जो रिजेक्ट हो रही है उसके बाद वो पांचों महीने फिर जमानत तो लगा रहा है हाई कोर्ट वो भी रिजेक्ट हो रही है बिल्कुल सुनवाई नहीं हो रही है इसीलिए वहां पे सारे दरवाजे खड़का लिए हैं उसके बाद यहाँ आके बैठे हैं अगर नहीं सुनवाई तो हम तो, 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 तो जा रहा है मान साहब की कोठी के बाहर बैठने के जा रहा है जी चार व्यक्तियों ने दरिंद तेरह साल की बच्ची का जब गैंगरेप होता है तो उसके बाद उसका जो तकरीबन तक भी हो जाती है ਹਾਈ ਕੋਰਟ ਵੀ ਜਾਂਦਾ ਅਮਲੂਖੀ ਕਨਫਰਮੇਸ਼ਨ ਕੋਲ ਵੀ ਕੇਸ ਜਾਂਦਾ ਤੇ ਸਾਰੇ ਫੇਸਬੁਕ ਉੱਪਰ ਆ ਗਿਆ ਤੇ ਲੇਕਿਨ ਜਿਹੜੇ ਉਹਦੇ ਚਾਰ ਵੱਡੇ ਦੋਸ਼ੀ ਸੀ ਸਾਡਾ ਮੇਨ ਮਕਸਦ ਇਹ ਹੈ ਚਾਰ ਵੱਡੇ ਦੋਸ਼ੀ ਜਿਹੜੇ ਬਸ ਦੰਦੇ ਹੈ ਜਿਹੜੇ ਦੋਸ਼ੀ ਹੈਗੇ ਉਹ ਗ੍ਰਿਫਤਾਰ ਕਰਦੇ ਦੋ ਬੰਦੇ ਹਨ ਕਿਰਪਾ ਕਰ ਨਹੀਂ ਕਿਤੇ ਜਿਉਂ ਕਿ ਪੁਲਿਸ ਦੀ ਗ੍ਰੰਤੋਂ ਬਹਾਨੇ ਜਿਹੜੀ ਲੁਧਿਆਣੇ ਤੋਂ ਪੁਰਸ ਹੈ ਉਹ ਮੇਨ ਬੰਦਿਆਂ ਦੇ ਮੇਨ ਅੱਗੇ ਮਿਲ ਤੋਂ ਬੰਦਿਆਂ ਨੂੰ ਘਰਦੀ ਰਹੀ ਇਸੇ ਕਰਕੇ ਸਾਰੇ ਸਾਡੇ ਨਾਲੇ ਨਾਲੇ ਸਲਾਹ ਕਰਦੇ ਕੱਲ ਹੋਈ ਤੇ ਅੱਜ ਇਹ ਪਹੁੰਚੇ ਤੇ ਪਹੁੰਚੇ ਨੇ ਸਾਨੂੰ ਜਿਹੜਾ ਇਹ ਨਿਆਂ ਦਾ ਆਰਿਓ ਕੇ ਸਰਕਾਰ ਨੂੰ ਕਹਿਣਾ ਹੈ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਸੀ ਲੋਕਾਂ ਨੂੰ ਨਿਆਂ ਸਾਫ ਦਵਣ ਲਈ ਪਰ ਤੁਹਾਡੀ ਬੰਦੇ ਜਿਹੜੇ ਤੁਹਾਡੀ 86 ਲੀਡਲ ਨੇ ਉਹੀ ਦੋਸ਼ੀਆਂ ਨੂੰ ਬਚਾਣ ਦੀ ਅੱਜ ਤਾਂਗ ਚ ਲੱਗੇ ਹੋਏ ਨੇ ਤੇ ਇਹਨਾਂ ਦੇ ਜਿਹੜੀ ਨਕੇਲ ਕੱਸ ਕੇ ਇਹ ਦੋਸ਼ੀਆਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਦੋਸ਼ੀਆਂ ਨੂੰ ਰੈਸਟ ਕੀਤਾ ਜਾਵੇ ਜੇਕਰ ਦੋਸ਼ੀ ਹਦਾਇਤ ਨਹੀਂ ਕਰਦੇ ਤਾਂ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਵੱਡਾ ਇੱਕ ਸੰਘਰਸ਼ ਵਿੱਢਣ ਜਾ ਰਹੇ ਹਾਂ ਲੁਧਿਆਣਾ ਦੇ ਵਿੱਚ ਇੱਕ 13 ਸਾਲ ਦੀ ਨਬਾਲਕ ਲੜਕੀ ਨਾਲ ਗੈਂਗਰੇਪ ਹੁੰਦਾ ਏ ਚਾਰ ਜਣੇ ਗੈਂਗਰੇਪ ਕਰਦੇ ਨੇ ਦੋ ਮੁਲਜ਼ਮ ਜਿਹੜੇ ਨੇ ਪਕੜੇ ਜਾਂਦੇ ਨੇ ਪਰ ਦੋ ਹਲੇ ਵੀ ਜਿਹੜੇ ਫਰਾਰ ਨੇ ਪੁਲਿਸ ਉਹਨਾਂ ਤੇ ਕਿਉਂ ਕਾਰਵਾਈ ਨਹੀਂ ਕਰ ਰਹੀ ਹੈ ਲੁਧਿਆਣੇ ਦੇ ਕਈ ਸਮਾਜ ਸੇਵੀ ਸੰਸਥਾ ਦੇ ਨਾਲ ਨਾਲ ਮੁਹਾਲੀ ਦੇ ਵੀ ਕਈ ਜਥੇਬੰਦੀਆਂ ਨੇ ਪੀੜਤ ਪਰਿਵਾਰ ਨੂੰ ਇਨਸਾਫ ਦੇਣ ਦੀ ਮੰਗ ਉਠਾਈ ਹੈ ਪੀੜਤ ਪਰਿਵਾਰ ਦੇ ਲੋਕ ਕੀ ਕਹਿੰਦੇ ਨੇ ਜਦੋਂ ਇਹ ਪਰਿਵਾਰ ਇਨਸਾਫ ਨਾ ਮਿਲਣ ਤੇ ਮੁਹਾਲੀ ਪਹੁੰਚਿਆ ਤਾਂ ਕਈ ਜਥੇਬੰਦੀਆਂ ਨੇ ਇਹਨਾਂ ਦਾ ਸਾਥ ਦੇਣ ਦੀ ਅਪੀਲ ਵੀ ਕੀਤੀ ਹੈ ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਮੁਹਾਲੀ ਦੇ ਵਿੱਚ ਜਿੱਥੇ ਕਈ ਸਮਾਜ ਸੇਵੀ ਜਥੇਬੰਦੀਆਂ ਦੇ ਵੱਲੋਂ ਇਹਨਾਂ ਨੂੰ ਇਨਸਾਫ ਦੇਣ ਦੀ ਅਪੀਲ ਕੀਤੀ ਗਈ ਹੈ ਸਰਕਾਰ ਨੂੰ ਕੀ ਮੰਗ ਕੀਤੀ ਹੈ ਕੀ ਉਹ ਕਹਿਣਾ ਚਾਹੁੰਦੇ ਨੇ ਆਓ ਤੁਹਾਨੂੰ ਸੁਣਾਉਂਦੇ ਹਾਂ ਮੇਰਾ ਨਾਮ ਸੋਨੂ ਬਹਿਨਵਾਲਾ ਜੀ ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ ਜੀ ਜੀ ਤੇ ਪਹਿਲੇ ਸਾਰਿਆਂ ਨੂੰ ਜੈ ਬਾਲ ਮਿਗੀ ਹਰ ਹਰ ਵਾਲਮੀਗੀ ਜੈ ਪੀਮ ਜੈ ਭਾਰਦੀ ਠੀਕ ਹੈ ਆਹ ਲੇਡਿਸ ਹੈ ਜੀ ਇਹਨਾਂ ਦਾ ਬੱਚਾ ਹੈ ਇਹ ਮੇਰੇ ਘਰੇ ਤਕਰੀਬਨ ਅੱਜ 60-70 ਸਾਲ ਤੋਂ ਮੇਰੇ ਘਰੇ ਕੰਮ ਕਰਦੇ ਨੇ ਇਹਨਾਂ ਦੀ ਗੁੜੀਆ ਮੇਰੇ ਘਰੀ ਪਲੀ ਬੜੀ ਹੈ ਮੇਰੇ ਬੱਚਿਆਂ ਨਾਲ ਹੀ ਬੜੀ ਹੋਈ ਹੈ ਜੀ ਤੇ ਛੱਡੀ ਕਲਾਸ ਚ ਪੜਦੀ ਉਹ ਤੇ ਛੱਡੀ ਕਲਾਸ ਚ ਪੜਦੀ ਹੈ ਜਦੋਂ ਇਹ ਹਾਸਾ ਹੋਇਆ ਇਹਨਾਂ ਨੇ ਮੈਨੂੰ ਦੱਸਿਆ ਮੈਂ ਇਹ ਜੋ ਹੁਣ ਚੰਡੀਗੜਾ ਆ ਕੇ মিডিਆ ਕੋ ਬਤਾ ਰਿਹਾ ਹਾਂ ਇਹ ਸਾਰਾ মিডিਆ ਕੋ ਮੈਂ ਲੁਧਿਆਣੇ ਵੀ ਬਤਾ ਚੁਕਾਂ एक बार नहीं दो दो तीन, तीन तीन बार बता चुका हूँ सीपी साहब के दफ्तर भी बैठ चुके हैं हम सारे बैठे हैं ये परिवार बेचारा सीपी साहब के दफ्तर के गेट के बाहर बैठा है सीपी साहब बैठने भी नहीं देते हैं वहाँ पे बुला लेते हैं अंदर लेकिन हल कोई नहीं करते हैं ठीक है जी और जो एक्यूज़ है जो मुजरिम है उनमें से दो को पकड़ लिया है जब भी जाओ कहते हैं जी दो को पकड़ लिया छः महीने हो गए बाकी वहाँ शेरियाँ हम घूम रहे हैं प्रेस कॉन्फ्रेंस भी कर रहे हैं दारू भी पी रहे हैं उनकी वीडियो है हमने सी साहब को भी दिखाई है और केक हैप्पी बर्थडे भी मनाया जा रहा है जी जो प्रशासन के उच्च अधिकारी हैं रसूखदार लोग हैं अब मतलब अपनी प्रेस कॉन्फ्रेंस करके वहाँ पे बोल रहा है कि मैं एक्यूज़ नहीं हूँ जी मैं कुछ नहीं किया जे तू तो कुछ नहीं किया तेरा एफ आई आर से ना नहीं है एफ आई आर इनके दबाव के द्वारा हुई है जो उनका पॉलिटिशियन जो इनका दबाव पड़ा है उनके ऊपर पुलिस वालों के ऊपर उसकी वजह से इनका एफ आई आर दर्ज किया एफ आई आर दर्ज करने के बाद उन्होंने क्या किया दो एक्यूज करते हैं दो एक्यूज किए हैं और दो को इन्होंने निकाल दिया है दो को निकाला है और जो एफ आई आर के अंदर इन्होंने जो प्रेगनेंसी दिखाई है अगर वो इनकी मौजूदगी में नहीं हुई है एफ आई आर इन्होंने की गैरमौजूदगी में उन्होंने एफ आई आर की है और जो एफ आई आर हुई है सोलह मार्च को हुई है और ये लड़की के प्रेग्नेंट के पेपर हैं जी प्रेगनेंसी के इसमें लड़की दिखाई गई है पाँच महीने तीन दिन की प्रेगनेंसी है इसमें और जो एफ आई आर में उन्होंने किया कि अगर इनके के साथ मेलजोल करके अगर एफ आई आर हुई होती इनको बुला के और इनका लड़की का ट्रीटमेंट करके की जाती तो इसमें पाँच महीने तीन दिन की और एफ आई आर में उन्होंने एक महीने की दिखाई है ठीक है जी एक तो ये हो गया बच्चा पैदा हो गया था हाँ इसका बच्चा हाई कोर्ट के बाद ऑर्डर के बाद जो तो हाई कोर्ट गए हैं तो उन्होंने उसके ऑर्डर के बाद बच्चा पैदा हुआ है साढ़े छह महीने का बच्चा पैदा हुआ लड़की पैदा हुई थी वो भी मरी हुई और वो अक्यूज कह रहा है कि मैं कुछ नहीं किया जी मैं नहीं किया जी कुछ भी तो लड़की को वो वो खुद भी नहीं पता थी जी तेरह साल का बच्चा उसे क्या पता होगा छठी क्लास में पढ़ती है लेकिन जब उसके पेट में दर्द होने लगा जो भी प्रेगनेंसी के दौरान बच्चा बड़ा होता है छोटा तो नहीं हाँ बिल्कुल आप सही कह रहे हैं बड़ा होता है बताया नहीं उन्होंने डराया था जी उसने ड्रा रखा था उन्होंने बंदों ने उन्हें जो चार पता मैं बता रहा हूँ जो चार साल तेरह साल का बच्चा है उसको चार आदमी मिलकर ड्राएंगे तो वो बताएगी कि सहम जाता है बच्चा चाहे आपका बच्चा हो चाहे हमारा बच्चा बच्चा सहम जाता है पता, कैसे पता, ऐसे पता ऐसे चला ही कि जब बच्चे के पेट में जो भी प्रेगनेंसी के दौरान एक लेडीज़ को या जो भी दर्द होता है वो हुआ तो एक जीवन चौथ मेडिकल है वहाँ जाके इसने दवाई ली एक बार ली दो बार ली जब भी दर्द होता था उसने देखा उसको डाउट हुआ तो उसने इसका बाथरूम वगैरह टेस्ट किया होगा बच्चे का जब टेस्ट किया तो उसमें प्रेगनेंसी आई उन्होंने फिर कहा भी तू ठीक है अपने माँ बाप को बुला जब माँ बाना रहे हैं और उस बंदे वो कह रहा कि मैं हूँ नहीं अगर चलो मान गए तू नहीं है तो तीसरे महीने एफ आई आर हो रही है आप चौथे महीने जमानत क्यों लगा रहे हो ये उसकी जमानत के पेपर हैं जी ये अमर जी जी की कोर्ट से उन्हें जमानत लगाई है जो रिजेक्ट होगी तीसरे महीने एफ आई आर है चौथे महीने जमानत लगा रहा है एंटीसेप्टी बिल जो रिजेक्ट हो रही है उसके बाद वो पाँचों महीने फिर जमानत लगा रहा है हाई कोर्ट वो भी रिजेक्ट हो रही है कोई सुनवाई नहीं हो रही है इसीलिए वहाँ पे सारे दरवाजे खड़का लिए हैं उसके बाद यहाँ आके बैठे हैं अगर नहीं सुनवाए गए तो हम तो जा रहे थे आज मान साहब की कोठी के बाहर बैठने के जा रहे थे जी लेकिन हमें भाई साहब अपने है अपना प्रवीण जी इनके साथ कॉन्टैक्ट हुआ है कहते है, नहीं आपको जाने की ज़रूरत नहीं है हमें कहा जी मान साहब की कोठी के बाहर बैठेंगे परिवार को बैठाएंगे अगर नहीं सुनवाई हुई तो फिर दिल्ली जाएंगे दिल्ली जाके जंतर मंतर बैठेंगे लेकिन इस लड़ाई को उसके अंजाम तक पहुँचा के हटेंगे उससे पहले रुकेंगे नहीं हमारे ऊपर झूठे पर्चे भी करवाए गए हैं لیکن رکے گے نہیں جھوٹے پرچے دو چار کی جگہ 8 10 کرا لیں جھوٹا جھوٹا ہی ہوتا ہے پولیس والوں کو گرفتار کیوں نہیں گاڑی کو پولیٹیکل دباؤ ہاں جی پورا پورا پولیٹیکل دباؤ ہے تبھی رس نہیں کر رہے وہ اپنی دکان پہ بیٹھا دارو پی رہے ہیں پارٹیاں کر رہے ہیں ویڈیو دکھا دیتے ہیں اپ کو ایم ایل او کو دیکھ ہاں بہت ہی سਤکار یو پہلا تو سڈا پریس دا تے ادوں ਧੰਨਵਾਦ ایک غریب لڑکی جیڑی لودھانے تو ਪਰਜਰਵੇਸ਼ਨ ਚੋਰ ਫੜੋ ਮੋਰਚੇ ਤੇ ਐਸਸੀਬੀਸੀ ਮੋਰਚੇ ਦੇ ਫਿਰ ਸਾਧੀਆਂ ਲੈਟਾਂ ਕੋਲ ਪਹੁੰਚੀ ਹੈ ਜਿਸ ਦੀ ਮਦਰ ਤੇ ਉਹਦੇ ਨਾਲ ਸਪੋਰਟਰ ਜਿਹੜੇ 4-5 ਵਿਅਕਤੀ ਉਹਦੇ ਨਾਲ ਸਪੋਰਟ ਕਰ ਰਹੇ ਨੇ ਇਹ ਕੇਸ ਲੜ ਰਹੇ तकरीबन 5 ਮਹੀਨੇ ਤੋਂ ਪਹਿਲਾਂ ਤੇ ਇੱਕ ਜਿਹੜੀ ਐਫਆਈਆਰ ਹੈ ਲੁਧਿਆਣੇ ਚ ਹੋ ਜਾਂਦੀ ਹੈ 59 ਨੰਬਰ ਐਫਆਈਆਰ ਹੈਗੀ ਤੇ 16 ਤਿੰਨ 2024 ਨੂੰ ਇੱਕ ਗੈਂਗ ਰੇਪ ਦੀ ਹੁੰਦੀ ਜਿਹੜੀ 4 ਵਿਅਕਤੀਆਂ ਨੇ ਦਰਿੰਦਿਆਂ ਨੇ ਇੱਕ 13 ਸਾਲ ਦੀ ਬੱਚੀ ਨਾਲ ਜਦੋਂ ਗੈਂਗ ਰੇਪ ਹੁੰਦਾ ਤਾਂ ਉਸ ਤੋਂ ਬਾਅਦ ਉਸ ਦਾ ਜਿਹੜਾ ਤਕਰੀਬ ਨਾਲ ਪ੍ਰੈਗਨੈਂਟ ਵੀ ਹੋ ਜਾਂਦੀ ਹੈ ਹਾਈ ਕੋਰਟ ਵੀ ਜਾਂਦਾ ਮਨੁੱਖੀ ਅਧਿਕਾਰ ਕਮਿਸ਼ਨ ਕੋਲ ਵੀ ਕੇਸ ਜਾਂਦਾ ਤੇ ਸਾਰੇ ਕੇਸ ਕੁੰਮ ਕਮਾ ਕੇ ਆ ਗਿਆ ਤੇ ਲੇਕਿਨ ਜਿਹਦੇ ਉਹਦੇ ਚ ਚਾਰ ਬੰਦੇ ਦੋਸ਼ੀ ਸੀ ਸਾਡਾ ਮੇਨ ਮਕਸਦ ਇਹ ਹੈ ਚਾਰ ਬੰਦੇ ਦੋਸ਼ੀ ਸੀ ਦੋ ਬੰਦੇ ਆ ਜਿਹੜੇ ਦੋਸ਼ੀ ਹੈਗੇ ਉਹ ਗ੍ਰਿਫਤਾਰ ਕਰ ਲਏ ਦੋ ਬੰਦੇ ਹਲੇ ਗ੍ਰਿਫਤਾਰ ਨਹੀਂ ਕੀਤੇ ਜਿਹੜੇ ਕੋਈ ਪੁਲਿਸ ਦੀ ਗ੍ਰਿਫਤੋ ਬਾਹਰ ਦੇ ਜਿਹੜੀ ਲੁਧਿਆਣੇ ਤੋਂ ਪੁਲਿਸ ਹੈ ਉਹ ਮੇਨ ਬੰਦਿਆਂ ਨੂੰ ਮੇਨ ਅਗਰਜੂਦ ਨੂੰ ਬੰਦਿਆਂ ਨੂੰ ਫੜ ਨਹੀਂ ਰਹੀ ਇਸੇ ਕਰਕੇ ਸਾਰੇ ਅੱਜ ਸਾਡੇ ਨਾਲੇ ਸਲਾਹ ਕਰਕੇ ਕੱਲ੍ਹ ਵੀ ਸਾਡੇ ਦੇ ਨਾਲ ਗੱਲ ਹੋਈ ਤੇ ਅੱਜ ਇਹ ਮੋਰਚੇ ਤੇ ਪਹੁੰਚੇ ਨੇ ਵੀ ਸਾਨੂੰ ਜਿਹੜਾ ਇਹ ਨਿਆਂ ਸਾਫ ਨਹੀਂ ਮਿਲਦਾ ਅਸੀਂ 5 ਮਹੀਨੇ ਤੋਂ ਦਰਦਰਦੀਆਂ ਸੋਤਾਂ ਮਾਰੀ ਤੇ ਗਰੀਬ ਪਰਵਾਰ ਹੈ ਪਿੱਛੇ ਬਿਲੋਂਗ ਕਰਦਾ ਬਿਹਾਰ ਨੂੰ ਪਰ ਇਹਨੂੰ ਦਿਹਾਣੇ ਚ ਕਾਫੀ ਦਿਨ ਪੁਰਾਣੇ ਇਹ ਰਹਿੰਦੇ ਨੇ ਪਰ ਜਦੋਂ ਅੱਜ ਇਹ ਸਾਰੀ ਕਥਾ ਕਹਾਣੀ ਸਾਰੀ ਸੁਣੀ ਆਰਡਰ ਦੇਖੇ ਨੇ ਮਨੁੱਖੀ ਅਧਿਕਾਰ ਕਮਿਸ਼ਨ ਦੇ ਉਹਨਾਂ ਨੇ ਵੀ ਰੈਸਟ ਕਰਨ ਦੇ ਆਰਡਰ ਕਰਤੇ ਹਾਈ ਕੋਰਟ ਵੀ ਕੇਸ ਜਾਂਦਾ ਤੇ ਸਾਰੇ ਜਿਹੜੇ ਘੰਮ ਕਮਾ ਕੇ ਸਾਡੇ ਕੋਲ ਕੇਸ ਆਇਆ ਸਾਰੇ ਕੇਸ ਦੇ ਕਾਗਜ ਦੇ ਇੱਕ ਪਾਸੇ ਤਾਂ ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਸਾਰੇ ਡੀਸੀਆਂ ਨੂੰ ਐਸਐਸਪੀਆ ਨੂੰ ਡੀਐਸਪੀਆ ਨੂੰ ਹਦਾਇਤਾਂ ਕਰ ਦਿੱਤੀਆਂ ਸਖਤ ਵੀ ਲੋਕਾਂ ਨੂੰ ਨਿਆਂ ਸਾਫ ਦਿਵਾਉਣ ਵਾਸਤੇ ਤੁਸੀਂ ਵੱਧ ਤੋਂ ਵੱਧ ਸਮਾਂ ਜਿਹੜਾ ਦਫ਼ਤਰਾਂ ਚ ਗੁਜ਼ਾਰਨਾ ਪਰ ਲੇਕਿਨ ਇਹ ਪਰਿਵਾਰ ਹੈ ਜਿਹੜਾ ਦਰਦਦਰਦੀਆਂ ਠੋਕਰਾਂ ਖਾ ਰਿਹਾ ਜਿਹਨੂੰ ਇਨਸਾਫ ਨਹੀਂ ਮਿਲਿਆ ਨਿਆਂ ਨਹੀਂ ਮਿਲਿਆ ਇਹ ਸਾਰੇ ਬੰਦੇ ਜਿਹੜੇ ਸਹਿਮੇ ਹੋ ਉਸ ਤੋਂ ਬਾਅਦ ਜਿਹੜੀ ਗੁੰਡਾਗਰਦੀ ਪੁਲਿਸ ਨਾਲ ਮਿਲ ਕੇ ਉਹ ਬੰਦਾ ਜਿਹੜਾ ਹੈਗਾ ਪੁਲਿਸ ਨਾਲ ਮਿਲ ਕੇ ਉਹ ਬੰਦੇ ਦੀ ਗੁੰਡਾਗਰਦੀ ਬਾਅਦ ਚ ਵੀ ਰੇਪ ਕੇਸ ਹੋਣ ਤੋਂ ਬਾਅਦ ਚ ਵੀ ਬੰਦਾ ਜਿਹੜਾ ਧਮਕੀਆਂ ਦੇ ਰਿਹਾ ਬਾਹਰ ਫਿਰ ਰਹਿਣ ਦੇ ਤੱਕ ਕੁੜੀਆਂ ਨੂੰ ਚੱਕਣ ਵੀ ਦੁਬਾਰੇ ਆ ਜਾਂਦੇ ਨੇ ਜਦਕਿ ਉਸ ਦੀਆਂ ਵੀ ਕੰਪਲੀਟਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਫੇਰ ਵੀ ਕੋਈ ਕਾਰਵਾਈ ਨਹੀਂ ਹੁੰਦੀ ਇਹ ਸਾਰਾ ਹੀ ਜਿਹੜਾ ਮਸਲਾ ਲਿਖਤੀ ਹੈ ਹਾਂਜੀ ਇਹ ਜਿਹੜਾ ਦੋ ਬੰਦੇ ਬਾਹਰ ਨੇ ਉਹ ਛਾਸੀ ਦਵਾ ਕਰਕੇ politcal ਬੰਦਿਆਂ ਨਾਲ ਸਾਡ ਨੂੰ ਫੋਟੋ ਵੀ ਇਹਨਾਂ ਨੇ ਦਿਖਾਈਆਂ ਕਾਫੀ ਸਾਰੀਆਂ ਤੇ ਫੋਟੋਆਂ ਵੀ ਛਾਸੀ ਬੰਦੇ ਨਾਲ ਦਿਖਾਣੇ ਤੇ ਜਦੋਂ ਛਾਸੀ ਦਵਾ ਪੈਂਦਾ ਸਰਕਾਰ ਦਾ ਦਵਾ ਪੈਂਦਾ ਮੈਂ ਮੰਨ ਲਿਓ ਕਿ ਸਰਕਾਰ ਨੂੰ ਕਹਿੰਦਾ ਬੁਖਮંત્રી ਸਾਹਿਬ ਤੁਸੀਂ ਕਹਿੰਦੇ ਸੀ ਲੋਕਾਂ ਨੂੰ ਨਿਆਂ ਸਾਫ ਦਵਣ ਲਈ ਪਰ ਤੁਹਾਡੀ ਬੰਦੇ ਜਿਹੜੇ ਤੁਹਾਡੀ 86 ਲੀਡਲ ਨੇ ਉਹੀ ਦੋਸ਼ੀਆਂ ਨੂੰ ਬਚਾਣ ਦੀ ਅੱਜ ਤਾਂਗ ਚ ਲੱਗੇ ਹੋਏ ਨੇ ਤੇ ਇਹਨਾਂ ਦੇ ਜਿਹੜੀ ਨਕੇਲ ਕੱਸ ਕੇ ਇਹ ਦੋਸ਼ੀਆਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਦੋਸ਼ੀਆਂ ਨੂੰ ਰੈਸਟ ਕੀਤਾ ਜਾਵੇ ਜੇਕਰ ਦੋਸ਼ੀ ਰੈਸਟ ਨਹੀਂ ਕਰਦੇ ਤਾਂ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਵੱਡਾ ਇੱਕ ਸੰਘਰਸ਼ ਵਿੱਢਣ ਜਾ ਰਹੇ ਹਾਂ ਤੇ ਅਗਲਾ ਸੰਘਰਸ਼ ਜਿਹੜਾ ਸਾਡੇ ਸੰਘਰਸ਼ ਦੀ ਅਗਲੀ ਤਿਆਰੀ ਅਸੀਂ ਵਿੱਢ ਰਹੇ ਹਾਂ ਜੋ ਕਿ ਇੱਥੇ ਹਫਤਾ ਦੱਸ ਦਿੰਦਾ ਸੀ ਟਾਈਮ ਦੇ ਰਹੇ ਨੇ ਚਾਹੇ ਕੋਈ ਵੀ ਸੰਘਰਸ਼ ਸਾਨੂੰ ਵਿੜਣਾ ਪਵੇ ਇਸ ਜਦੋਂ ਬੱਚੀ ਦਾ ਬੱਚੀ ਦੇ ਪੇਰੈਂਟਸ ਨੂੰ ਬੱਚੀ ਨੂੰ ਨਾ ਹੀ ਨਾ ਸਾਭ ਮਿਲਦਾ ਤਾਂ ਇੱਥੇ ਮੋਰਚੇ ਰਾਹੀਂ ਅਸੀਂ ਜਿਹੜੀ ਅਗਲੀ ਕਾਰਵਾਈ ਕਰ ਕਰਾਂਗੇ ਪਰ ਵੀ ਜੀ ਤੁਹਾਡੀ ਅਗਰ ਨਹੀਂ ਸੁਣਾਈ ਹੋ ਗਈ ਦੂਰਾ ਅਗਲਾ ਐਕਸ਼ਨ ਕੀ ਹੈ ਸਭ ਤੋਂ ਪਹਿਲਾਂ ਤਾਂ ਮੈਂ মিডিਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਸਾਡੇ ਕੋਲ ਲੁਧਿਆਣਾ ਤੋਂ ਗਰੀਬ ਸਵਾਰਥ ਦੇ ਲੋਕ ਜਿਹੜੇ ਪਹੁੰਚੇ ਹੈ ਜਿਨ੍ਹਾਂ ਦੇ ਕਿ 6 ਮਹੀਨੇ ਤੋਂ ਕੋਈ ਸੁਣਾਈ ਨਹੀਂ ਹੋ ਰਹੀ ਔਰ ਇੰਨੇ ਕਿ ਜਿਹੜਾ ਕਹਿੰਦੇ ਨੇ ਵੀ ਸਰਕਾਰ ਦਾ ਇਨਾ ਅੰਨਾਪਣ ਹੋ ਗਿਆ ਇੰਨਾ ਪੋਲੀਟਿਕਲ ਦਬਾਅ ਪੈ ਗਿਆ ਕਿ ਜਿਹੜੇ ਮੁਜ਼ਰਮ ਨੇ ਉਸ ਰਿਆਮ ਬਾਹਰ ਘੁੰਮਨੇ ਨੇ ਕੇ ਕਟਰੇ ਨੇ दारूਆ ਪੀਰੇ ਨੇ ਔਰ ਇੱਥੋਂ ਤੱਕ ਕਿ ਜਿਨ੍ਹਾਂ ਨੇ ਕੰਪਲੀਟ ਕਰਾਈ ਆ ਉਹਨਾਂ ਨੂੰ ਘਰੋਂ ਚੱਕਣ ਵੀ ਆਏ ਉਹਨਾਂ ਦੀ ਵੀ ਕੰਪਲੀਟ ਹਿਊਮਨ ਰਾਈਟਸ ਦਿੱਤੀ ਹੋਈ ਆ ਪਰ ਉਹਦੇ ਤੇ ਵੀ ਕੋਈ ਸੁਣਵਾਈ ਨਹੀਂ ਸਾਡੀ ਪੂਰੇ মিডিਆ ਨੂੰ ਪੂਰਾ ਸਮਾਜ ਨੂੰ ਪ੍ਰਸ਼ਾਸਨ ਨੂੰ ਬੇਨਤੀ ਹੈ ਡੀਜੀਪੀ ਸਾਹਿਬ ਨੂੰ ਭਗਵੰਤਬਾਨ ਜੀ ਨੂੰ ਕਿ ਇਹ ਜਿਹੜਾ ਇਹਨਾਂ ਨਾਲ ਜਿਹੜਾ ਧੋਖਾ ਹੋਇਆ ਜਿਹੜਾ ਬਲਾਤਕਾਰ ਹੋ ਕੇ ਚਾਰ ਬੰਦਿਆਂ ਨੇ ਬਲਾਤਕਾਰ ਕਰਿਆ ਦੋ ਬਾਹਰ ਆ ਦੋ ਅੰਦਰ ਆ ਉਹ ਜਿਹੜੇ ਬਾਹਰ ਆ ਉਹ ਜ਼ੋਰ ਲਾ ਕੇ ਇਹਨਾਂ ਨੂੰ ਕਰਾਉਣ ਦੀ ਕੋਸ਼ਿਸ਼ ਕਰਦੇ ਦਬਾਅ ਵੀ ਪਾ ਰਹੇ ਆ ਤੇ ਅੱਜ ਇਹ ਸਾਡੇ ਮੋਰਚੇ ਤੇ ਪਹੁੰਚੇ ਅਸੀਂ ਸਾਰੇ ਹੀ ਜਥੇਬੰਦੀਆਂ ਕੰਨਿਓ ਸਾਰੇ ਹੀ ਦਲੇ ਸਮਾਜ ਕੰਨਿਓ ਅੱਜ ਇਹਨਾਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਅਗਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਸਾਨੂੰ ਕੋਈ ਨਮਾਸ਼ਗਰ ਸਪਿਡਣਾ ਪਊਗਾ ਜਿਵੇਂ ਅੱਜ ਕਿ ਇਹਨਾਂ ਨੇ ਤਿਆਰੀ ਕਰਕੇ ਆਏ ਚੰਡੀਗੜ੍ਹ ਸੇ ਦਿੱਲੀ ਜਾਣੇ ਦੀ ਤਿਆਰੀ ਹੈ ਮੈਂ ਇਹਨਾਂ ਨੂੰ ਕਿਹਾ ਨਹੀਂ ਆਪਾਂ ਅੱਜ ਚੰਡੀਗੜ੍ਹ ਹੀ ਬੈਠਾਂਗੇ ਇੱਥੇ ਮੀਡੀਆ ਨੂੰ ਬੁਲਾ ਕੇ ਸਰਕਾਰ ਨੂੰ ਬੁਲਾ ਕੇ ਇੱਥੇ ਗੱਲ ਕਰਾਂਗੇ ਔਰ ਜਿਹੜੇ ਬਾਹਰ ਕੋ ਮਰੇ ਦੋਸ਼ੀ ਹੈ ਇਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਅਗਰ ਨਹੀਂ ਗ੍ਰਿਫਤਾਰ ਕਰਨਗੇ ਤਾਂ ਸਿੱਸਾ ਘਰਸ ਕਰਾਂਗੇ ਜਿਨ੍ਹਾਂ ਦੀ ਜ਼ਿੰਮੇਵਾਰੀ ਸ਼ਾਸਨ ਪੰਜਾਬਸਨ ਡੀਜੀਪੀ ਪੰਜਾਬ ਤੇ ਮਾਨ ਸਾਹਿਬ ਦੀ ਹੋਏਗੀ ਜਿਹੜੀ ਜਥੇਬੰਦੀਆਂ ਨੇ ਉਹਨਾਂ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਅਗਰ 10 ਦਿਨ ਦੇ ਵਿੱਚ ਵਿੱਚ ਇਸ ਪੀੜਿਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਤਾਂ ਆਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਪਰਿਵਾਰ ਦੇ ਨਾਲ ਲਾ ਕੇ ਵੱਡਾ ਸੰਘਰਸ਼ ਛੇੜਾਂਗੇ ਸਭ ਤੋਂ ਵੱਡਾ ਇਹ ਸਵਾਲ ਉੱਠਦਾ ਹੈ ਕਿ 13 ਸਾਲ ਦੀ ਨਵਾਲਤ ਲੜਕੀ ਦੇ ਨਾਲ ਗੈਂਗਰੇਪ ਹੁੰਦਾ ਏ ਉਸ ਤੋਂ ਬਾਅਦ ਇੱਕ ਮਰੀ ਹੋਈ ਬੱਚੀ ਨੂੰ ਇਹ ਜਨਮ ਦਿੰਦੀ ਹੈ ਦੋਸ਼ੀ ਜਿਹੜੇ ਨੇ ਦੋ ਫકડੇ ਜਾਂਦੇ ਨੇ ਦੋ ਦੋਸ਼ੀ ਹਜੇ ਵੀ ਫਰਾਰ ਨੇ ਕਹਿੰਦੇ ਨੇ ਜਨਮ ਦਿਨ ਤੱਕ ਮਨਾਉਂਦੇ ਨੇ दारूਾਂ ਪੀਂਦੇ ਨੇ ਵੀਡੀਓ ਤੱਕ ਉਹਨਾਂ ਦੀ ਵਾਇਰਲ ਹੁੰਦੀ ਹੈ ਪੁਲਿਸ ਅਤੇ ਸਰਕਾਰ ਕਿਉਂ ਉਹਨਾਂ ਨੂੰ ਨਹੀਂ ਫકડ ਰਹੀ ਕਿਹਾ ਪੰਜਾਬ ਸਰਕਾਰ ਦੇ ਜਿਹੜੇ ਦਾਅਵੇ ਤੇ ਕਿ ਹਰ ਮਨੁੱਖ ਨੂੰ ਇਨਸਾਫ ਮਿਲੇਗਾ ਪੰਜਾਬ ਦੇ ਵਿੱਚ ਕਿਹਾ ਇਹੀ ਇਨਸਾਫ ਹੈ ਪੰਜਾਬ ਯੂਪੀ ਬਿਹਾਰ ਬਣਦਾ ਜਾ ਰਿਹਾ ਹੈ ਜਗਾ ਜਗਾ ਗੈਂਗਰੇਡ ਦੀਆਂ ਘਟਨਾਵਾਂ ਹੋ ਰਹੀਆਂ ਨੇ ਲੁੱਟਾਂ ਖੋਹਾਂ ਆਮ ਹੋ ਰਹੀਆਂ ਨੇ ਆਏ ਦਿਨ ਕਤਲ ਹੋ ਰਹੇ ਨੇ ਸਭ ਤੋਂ ਵੱਡਾ ਸਵਾਲ ਹੈ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਹੈ ਸਾਡੀ ਸਰਕਾਰ ਕਿਉਂ ਚੁੱਪ ਧਾਰਨ ਬੈਠੀ ਹੋਈ ਹੈ ਸਾਡੇ ਚੈਨਲ ਦੇ ਰਾਹੀਂ ਵੀ ਅਪੀਲ ਹੈ ਕਿ ਇਸ ਸ पीडਿਤ ਪਰਿਵਾਰ ਨੂੰ ਇਨਸਾਫ ਜਲਦ ਤੋਂ ਜਲਦ ਮਿਲਣਾ ਚਾਹੀਦਾ ਹੈ ਹੁਣ ਦੇਖਣਾ ਇਹ ਹੋਵੇਗਾ ਕਿ ਖਬਰ ਲੱਗਣ ਤੋਂ ਬਾਅਦ ਕਿਹੜਾ ਪੀੜਤ ਪਰਿਵਾਰ ਨੂੰ ਇਨਸਾਫ ਮਿਲਦਾ ਹੈ ਕਿਹੜੇ ਦੋ ਦੋਸ਼ੀ ਜਿਹੜੇ ਬਾਹਰ ਆਜ਼ਾਦ ਘੁੰਮ ਰਹੇ ਨੇ ਜਿਨ੍ਹਾਂ ਨੇ ਵੈਸ਼ੀ ਦਰਿੰਦਿਆਂ ਨੇ ਇਸ 13 ਸਾਲ ਦੀ ਨਵਾਲਕ ਲੜਕੀ ਨਾਲ ਗੈਮਗ੍ਰੇਬ ਕੀਤਾ ਸੀ ਕਿਹਾ ਉਹ ਪਕੜੇ ਜਾਂਦੇ ਨੇ ਜਾਂ ਫਿਰ ਲੰਬਾ ਸੰਘਰਸ਼ ਚੱਲੇਗਾ ਇਹ ਤਾਂ ਨਾਲਾ ਸਮਾਂ ਹੀ ਦੱਸੇਗਾ ਮੁਹਾਲੀ ਤੋਂ ਡੇਵਿਡ ਬਰਮਾ ਦੀ ਖਾਸ ਰਿਪੋਰਟ